ਆਹ ਫਿਲਮ ਆਈ ਆ ਜੀ ਮਕਲਾਵਾ। ਆਹ ਵੀਰੋ ਫਿਲਮ ਆਈ ਆ sarbala, sarbala ji. ਯਾਰ, ਪੰਜਾਬੀ ਸਿਨੇਮੇ ਦਾ ਇੰਨਾ ਮੰਦਾ ਹਾਲ ਹੋ ਗਿਆ। ਘਰਾਂ ਘਰਾਂ 'ਚ ਜਾ ਕੇ ਲੋਕਾਂ ਦੀਆਂ ਮਿੰਨਤਾਂ ਕਰਨ ਡਏ ਆ ਵੀ ਫਿਲਮ ਦੇਖੋ, ਫਿਲਮ ਦੇਖੋ। ਹੈਂ, ਕਾਰਨ ਕੀ? ਕਿਉਂ ਲੋਕ ਤੁਹਾਡੀਆਂ ਫਿਲਮਾਂ ਵੇਖਣ? ਕਿਉਂ ਤੁਹਾਨੂੰ ਵਾਰ-ਵਾਰ ਵੇਖੀ ਜਾਣ? ਉਹੀ ਡਾਇਲਾਗ, ਉਹੀ ਰਾਈਟਰ, ਉਹੀ ਐਕਟਰ, ਉਹੀ ਸਭ ਕੁਝ। ਕਿਉਂ? ਲੋਕੀ ਮੂਰਖ ਆ ਤੁਹਾਡੀਆਂ ਫਿਲਮਾਂ ਵੇਖੀ ਜਾਣ? ਇਹ ਪਿਛਲੇ 15 ਸਾਲਾਂ ਤੋਂ ਉਹੀ 15 ਬੰਦੇ ਕੰਮ ਕਰ ਰਹੇ, ਬਾਕੀ ਪੰਜਾਬ 'ਚ ਐਕਟਰ ਮਰ ਗਏ ਜਾਂ ਪੈਦਾ ਨਹੀਂ ਹੋਏ? ਇਹਨਾਂ ਇਹੋ ਜਿਹਾ ਕਬਜ਼ਾ ਕੀਤਾ ਸਿਨੇਮੇ ਤੇ, ਇਹੋ ਜਿਹਾ ਕਬਜ਼ਾ ਕੀਤਾ ਵੀ ਇਹ ਸਿਨੇਮਾ ਸਾਡੀ ਰਖੇਲ ਆ, ਇਹ ਕਬਜ਼ਾ ਹੋ ਚੁੱਕਾ ਸਾਡੇ ਤੇ, ਬਸ ਅਸੀਂ ਹੋਰ ਕਿਸੇ ਨੂੰ ਕੰਮ ਕਰਨ ਹੀ ਨਹੀਂ ਦੇਣਾ। ਵੀਰੋ, ਕਲਾ ਦੀ ਦੇਵੀ ਦੇਵੀ ਆ, ਰਖੇਲ ਨਹੀਂ ਹੋ ਸਕਦੀ, ਉਹ ਦੇਵੀ ਆ। ਦੇਵੀ ਕਲਾਕਾਰ ਦੀ ਪੂਜਾ ਵੇਖਦੀ ਆ ਤੇ ਰਖੇਲ ਪੈਸਾ ਵੇਖਦੀ। ਇਹਨਾਂ ਨੇ ਪੈਸਾ ਲੈ ਕੇ ਬਹੁਤ ਪੌਡਕਾਸਟ, ਬਹੁਤ ਕੁਝ ਖਰੀਦਿਆ ਹੋਇਆ, ਸਿਨੇਮੇ ਖਰੀਦੇ ਹੋਏ ਆ। ਦੇਵੀ ਰੁਖਸਤ ਹੋ ਗਈ, ਦੇਵੀ ਬਲੌਗਿੰਗ ਤੇ ਆ ਗਈ, ਮੋਬਾਈਲ ਤੇ ਆ ਗਈ, OTT ਤੇ ਆ ਗਈ। ਹੁਣ ਅੱਜ ਕੱਲ੍ਹ ਇਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ। ਦੇਖੋ ਕਿਸ ਹੱਦ ਤੱਕ ਗਿਰ ਚੁੱਕਿਆ ਕਿ ਲੋਕਾਂ ਦੇ ਘਰਾਂ ਤੱਕ ਪਹੁੰਚ ਗਏ। ਜਿੱਦਾਂ ਨੇਤਾ ਵੋਟਾਂ ਮੰਗਣ ਨਹੀਂ ਜਾਂਦੇ ਹੁੰਦੇ, ਤੇ ਉੱਦਾਂ ਘਰਾਂ ਤੱਕ ਪਹੁੰਚ ਗਏ ਵੀ ਆਓ ਸਾਡੀ ਫਿਲਮ ਦੇਖੋ। ਤੁਹਾਡੀ ਫਿਲਮ ਕੋਈ ਕਿਉਂ ਦੇਖਣ? ਸਿਸਟਮ OTT ਦਾ ਆ ਗਿਆ। OTT ਵਾਲੇ ਫਿਲਮ ਬਣਾਉਂਦੇ ਆ, ਸਿੱਧੀ OTT ਨੂੰ ਸੈਂਡ ਕਰ ਦਿੰਦੇ ਆ, ਉਹ ਲਾ ਦਿੰਦੇ ਆ। ਫਿਲਮ ਬਹੁਤ ਸੋਹਣੀਆਂ ਹੁੰਦੀਆਂ ਆ, ਲੋਕ ਸ਼ੇਅਰ ਕਰਦੇ ਆ। OTT ਦੇ ਪ੍ਰੋਡਕਸ਼ਨ ਹਾਊਸ ਪੈਸੇ ਕਮਾ ਰਹੇ, ਸਿਨੇਮੇ ਵਾਲਿਆਂ ਨੂੰ ਕੋਈ ਪੁੱਛ ਨਹੀਂ ਰਿਹਾ। ਇਹ ਸਿਰਫ ਹੁਣ ਇਹਨਾਂ ਪੌਡਕਾਸਟ ਜਿਹਾ ਕਰ ਕਰਕੇ, ਭਾੜੇ ਦੇ ਕਮੈਂਟ ਪਾ ਪਾ ਕੇ, ਨਫ਼ਰਤਾਂ ਫੈਲਾ ਫੈਲਾ ਕੇ, ਜਿੱਦਾਂ ਸਰਦਾਰ ਜੀ ਚਲਾਈ ਐਡੀ ਘਟੀਆ ਫਿਲਮ, ਉਹ ਨਫ਼ਰਤ ਪਾ ਕੇ ਚਲਾਈ ਗਈ। ਉਹ ਤਾਂ ਪੈਸੇ ਕਮਾ ਗਿਆ ਨਫ਼ਰਤ ਪਾ ਕੇ, ਪਰ ਬਹੁਤ ਜਗ੍ਹਾ ਹਿੰਦੁਸਤਾਨ 'ਚ ਪੰਜਾਬੀਆਂ ਨਾਲ ਬੁਰਾ ਵਿਵਹਾਰ ਕੀਤਾ ਗਿਆ। ਉਹ ਯਾਰ, ਸਾਡਾ ਦੇਸ਼ ਹਿੰਦੁਸਤਾਨ ਆ, ਅਸੀਂ ਪਾਕਿਸਤਾਨ ਨਾਲ, ਪਾਕਿਸਤਾਨ ਤੇ ਸਾਡਾ ਕੀ ਕੀ ਹੋਇਆ ਉੱਥੇ ਯਾਰ? ਜਿੱਦਣ 47 ਤੋਂ ਬਾਅਦ ਕਿੰਨੇ ਸਿੱਖ ਸੀਗੇ ਤੇ ਸਾਰੇ ਹੀ ਭਜਾ ਤੇ ਉੱਥੋਂ। ਹੈ ਕੋਈ ਸਿੱਖ ਅੱਜ? ਉਹਨਾਂ ਨਾਲ ਸਾਡਾ ਕੀ ਲਿੰਕ ਆ ਯਾਰ? ਸਾਡਾ ਸਾਰੇ ਅੱਧਾ UP ਅਸੀਂ ਖਰੀਦਿਆ ਹੋਇਆ, ਅੱਧਾ MP ਅਸੀਂ ਖਰੀਦਿਆ ਹੋਇਆ। ਟਰਾਂਸਪੋਰਟ ਪੂਰੇ ਦੇਸ਼ 'ਚ ਸਾਡੀ ਚੱਲਣ ਡਈ ਹੋਈ ਆ, ਹੋਟਲ ਢਾਬੇ ਸਾਡੇ ਦੇਸ਼ 'ਚ ਪੂਰੇ 'ਚ, ਗੁਰੂ ਘਰ ਸਾਡੇ ਪੂਰੇ ਹਿੰਦੁਸਤਾਨ 'ਚ। ਅਸੀਂ ਹਿੰਦੁਸਤਾਨ ਨੂੰ ਉਲਟਾ ਕਹਿ ਕੇ ਤੇ ਪਾਕਿਸਤਾਨ ਨੂੰ ਹੀਰੋ ਬਣਾਈਏ ਯਾਰ, ਇਹ ਸਹੀ ਕਿਉਂ? ਹਿੰਦੁਸਤਾਨ ਸਾਡਾ ਦੇਸ਼ ਆ, ਸਾਡਾ ਸੂਰਮਾ ਭਗਤ ਸਿੰਘ, ਸਾਡੇ ਗੁਰੂ ਮਹਾਰਾਜ ਹਿੰਦੁਸਤਾਨ ਵਾਸਤੇ ਤੁਰਕਾਂ ਨਾਲ ਫਾਈਟ ਕੀਤੀ ਸੀ ਉਹਨਾਂ। ਇਹ ਹੁਣ ਪੰਜਾਬੀ ਫਿਲਮਾਂ ਵਾਲਿਆਂ ਨੂੰ ਹੋਰ ਨਹੀਂ ਕੁਛ ਹੈਗਾ। ਜਰਨੈਲ ਠੱਗ ਦੀਆਂ ਠੱਗੀਆਂ ਵੀ ਐਕਸਪੋਜ਼ ਹੋ ਚੁੱਕੀਆਂ ਆ। ਹੁਣ ਇਹ ਪਿੰਡੋ ਪਿੰਡ ਘੁੰਮ ਕੇ, ਪਿੰਡੋ ਪਿੰਡ, ਭਾਈ ਸਿਨੇਮਾ ਟੈਲੈਂਟ ਤੇ ਖੜ੍ਹਾ ਹੁੰਦਾ ਆ। ਜਦੋਂ ਨਵਾਂ ਟੈਲੈਂਟ ਆਊਗਾ ਹੀ ਨਹੀਂ, 20-25 ਲੋਕ ਕਬਜ਼ੇ ਕਰ ਲੈਣਗੇ। ਡਾਇਰੈਕਟਰ ਜਿਹੜੇ ਆ ਉਹ, ਇਹ ਡਾਇਰੈਕਟਰਾਂ ਨੂੰ, ਡਾਇਰੈਕਟਰ ਪੰਜਾਬ ਦਾ ਕੀ ਆ? ਡਾਇਰੈਕਟਰ ਨੌਕਰ ਬਣ ਕੇ ਰਹਿ ਗਿਆ, ਨੌਕਰ ਬਣ ਕੇ, ਇੱਕਦਮ ਨੌਕਰ ਬਣ ਕੇ ਰਹਿ ਗਿਆ ਪੰਜਾਬ ਦਾ ਡਾਇਰੈਕਟਰ। ਯਾਰ, ਜਦੋਂ ਡਾਇਰੈਕਟਰ ਦੇ ਹੱਥ ਹੀ ਕੁਛ ਨਹੀਂ ਹੋਊਗਾ ਤੇ ਡਾਇਰੈਕਟਰ ਕ੍ਰੀਏਟੀਵਿਟੀ ਕਿਵੇਂ ਕਰ ਪਾਊਗਾ?
ਡਾਇਰੈਕਟਰ ਕਹੂਗਾ ਵੀ ਆ ਤੂੰ ਆਪਣਾ ਮੱਥਾ ਕੰਧ 'ਚ ਮੱਥਾ ਮਾਰਨਾ ਵਾ, ਸਟਾਰਸ ਜਿਹੜੇ ਹਨ ਚਾਰ ਭਾਂਡੇ ਨਾਲ ਕਹਿਣਾ, "ਕਿਆ? ਕਿਉਂ? ਐਸਾ ਨਹੀਂ ਕਰੇਂਗੇ।" ਡਾਇਰੈਕਟਰ ਨੂੰ ਵਿਚਾਰੇ ਨੂੰ ਪਤਾ ਇਹਨੇ ਪੈਸੇ ਲਵਾਏ ਆ, ਇਹਨੇ ਮੈਨੂੰ ਕੱਢ ਕੇ ਦੂਜਾ ਰੱਖ ਲੈਣਾ। ਜਿੱਥੇ ਡਾਇਰੈਕਟਰ ਦੀ ਵੈਲਿਊ ਖਤਮ ਹੋ ਜਾਂਦੀ ਆ, ਉੱਥੇ ਹੀ ਸਿਨੇਮਾ ਡੈੱਡ ਹੋ ਜਾਂਦਾ ਆ। ਡਾਇਰੈਕਟਰ ਦੀ ਵੈਲਿਊ ਖਤਮ ਹੋ ਗਈ। ਹੈਗੇ ਆ ਕੁਝ ਚੰਗੇ ਬੰਦੇ ਹੈਗੇ ਆ, ਗਟਸ ਵਾਲੇ ਬੰਦੇ ਹੈਗੇ ਆ। ਮੈਂ ਗੱਲ ਕਰਨ ਲੱਗਾ ਸਿਮਰਜੀਤ ਭਾਜੀ ਦੀ, ਜਿਨ੍ਹਾਂ ਅੰਗਰੇਜ਼ ਬਣਾਈ ਆ। ਮੈਂ ਉਹਨਾਂ ਵਰਗਾ ਰੱਬ ਬੰਦਾ ਨਹੀਂ ਵੇਖਿਆ। ਮੈਂ ਦੂਜਾ ਕੋਈ ਫਿਲਮ 'ਚ ਉਹਨਾਂ ਵਰਗਾ ਸੱਚਾ ਤੇ ਰੱਬ ਬੰਦਾ ਨਹੀਂ ਵੇਖਿਆ। ਪੂਜਾ ਦੇ ਲਾਇਕ ਆ ਉਹ ਇਨਸਾਨ। ਪਰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇਹਨਾਂ ਨਚਾਰਾਂ ਭੰਡਾਂ ਨੂੰ ਪਾਸੇ ਕਰਕੇ ਸੈਰਾਟ ਵਾਂਗ ਨਵਾਂ ਟੈਲੈਂਟ ਇਕੱਠਾ ਕਰਕੇ ਕੰਟੈਂਟ ਬੇਸ ਫਿਲਮਾਂ ਬਣਾਓ। ਜੇ ਨਵੇਂ ਐਕਟਰਾਂ ਨੂੰ ਤੁਸੀਂ ਕਹਵਾਂਗੇ ਨਾ ਕਿ ਕੰਧ 'ਚ ਸਿਰ ਮਾਰ, ਨਵੇਂ ਐਕਟਰਾਂ ਮਾਰਨਾ ਆ, ਜਿਨ੍ਹਾਂ 'ਚ ਕਲਾਕਾਰੀ ਆ, ਜੋਸ਼ ਆ। ਜਿਹੜੇ ਤੇ ਆਪ ਦਲਾਲੀ ਕਰਕੇ ਪੈਸੇ ਲਵਾ ਕੇ ਤੇ ਮਾਲਕ ਬਣ ਜਾਂਦੇ, ਉਹਨਾਂ ਨੂੰ ਫਿਰ ਉਹ ਡਾਇਰੈਕਟਰ ਰੱਖਦੇ ਭਾੜੇ ਤੇ। ਉਹ ਇਹ ਕੰਮ ਕਿੱਥੋਂ ਕਰਨਗੇ? ਹੁਣ ਇਹ sarbala ji ਵਾਲੇ ਥਾਂ ਥਾਂ ਘੁੰਮ ਰਹੇ, ਥਾਂ ਥਾਂ ਘੁੰਮ ਰਹੇ ਆ ਵੀ ਸਾਡੀ ਫਿਲਮ ਕੀ ਕੀ। ਇਹਨਾਂ ਪੋਡਕਾਸਟ ਜੇ ਖੋਲ੍ਹੇ ਹੋਏ, 100-100 ਪੋਡਕਾਸਟ ਖੋਲ੍ਹਿਆ ਹੋਇਆ, 100-100 ਯੂਟਿਊਬ ਤੇ ਚੈਨਲ ਖੋਲ੍ਹਿਆ ਹੋਇਆ, 100-100 ਫੇਸਬੁੱਕ ਤੇ ਖੋਲ੍ਹਿਆ ਹੋਇਆ। ਉੱਥੇ ਨਕਲੀ ਮਸ਼ਹੂਰੀ ਬਥੇਰੀ ਕਰ ਰਹੇ, ਪਰ ਇਹ ਨਕਲੀ ਨਕਲੀ ਹੁੰਦਾ, ਅਸਲੀ ਅਸਲੀ ਹੁੰਦਾ। ਸਿੱਧੂ ਮੂਸੇਵਾਲੇ ਵਾਸਤੇ ਮੀਡੀਆ ਉਹਦੇ ਸਾਰਾ ਖਿਲਾਫ ਹੁੰਦਾ ਸੀ, ਇਹ ਸਾਰੇ ਨਚਾਰ ਭੰਡ ਉਹਦੇ ਖਿਲਾਫ ਹੁੰਦੇ ਸੀ, ਪਰ ਉਹਦੀ ਮੌਤ ਹੋਈ, ਲੋਕ ਸਾਹਮਣੇ ਆਏ, ਲੋਕਾਂ ਨੇ ਅਸਲੀ ਇਤਿਹਾਸ ਦੱਸੇ ਵੀ ਭਰਾ ਇਹ ਰੱਬ ਸੀ, ਸਾਡੇ ਘਰ ਚੱਲਦੇ ਸੀ ਇਹਦੇ ਸਿਰ ਤੇ। ਬਹੁਤ ਲੋਕਾਂ ਨੇ ਕਿਹਾ ਸਾਨੂੰ ਰੋਟੀ ਤੇ ਲਾ ਗਿਆ, ਜਿਹਦਾ ਮੂੰਹੋਂ ਨਾਂ ਲੈ ਦਿੰਦਾ ਸੀ। ਅੱਛਾ, ਇੱਕ ਪਾਸੇ ਇਕੱਲਾ ਸਿੱਧੂ ਮੂਸੇਵਾਲਾ ਰੱਖ ਦਿਓ, ਇੱਕ ਪਾਸੇ ਸਾਰੇ ਨਚਾਰ ਭੰਡ ਰੱਖ ਦਿਓ। ਜਿੰਨੇ ਮੌਕੇ ਉਹਨੇ ਲੋਕਾਂ ਨੂੰ ਦਿੱਤੇ, ਓਨੇ ਇਹਨਾਂ ਸਾਰਿਆਂ ਨੇ ਦਿੱਤੇ। ਦਲਜੀਤ ਦੇ ਕਿਸੇ ਇੱਕ ਬੰਦੇ ਨੂੰ ਮੌਕਾ ਦਿੱਤਾ ਹੋਵੇ ਤਾਂ? ਮੌਕਾ ਦੇਣਾ ਦੂਰ ਦੀ ਗੱਲ, ਜਿਹੜਾ ਇਹਦਾ ਜੱਗੀ ਦੋਸਤ ਸੀ, ਜਿਹਦੇ ਸਿਰ ਤੇ ਬਣਿਆ ਸੀ, ਉਹ ਵਿਚਾਰਾ ਅੱਜ ਰੁਲਿਆ ਫਿਰਨ ਡਿਆ, ਇਹਦੀ ਨਹੀਂ ਉਹਨੇ ਬਾਂਹ ਫੜੀ। ਤੇ ਵੀਰੋ, ਹੁਣ ਇਹਨਾਂ ਦਾ ਟਾਈਮ ਖਤਮ ਆ, ਇਹਨਾਂ ਪੰਜਾਬ ਦਾ ਬਹੁਤ ਬੇੜਾ ਗਰਕ ਕਰ ਲਿਆ, ਹੁਣ ਨਹੀਂ ਇਹ ਚੱਲਣਗੇ। ਹੁਣ ਬਸ ਕਹਾਣੀ ਖਤਮ ਇਹਨਾਂ ਦੀ, ਇਸ ਤੋਂ ਅੱਗੇ ਨਹੀਂ ਬਸ। ਤੇ ਵੀਰੋ, ਸਪੋਰਟ ਕਰੋ ਨਵੇਂ ਲੋਕਾਂ ਨੂੰ, ਨਵੇਂ ਲੋਕਾਂ ਨੂੰ ਸਪੋਰਟ ਕਰੋ, ਨਵੇਂ ਲੋਕ ਆਉਣ, ਨਵਾਂ ਸਿਨੇਮਾ ਲੈ ਕੇ ਆਉਣ। ਮਲਿਆਲਮ ਵਾਂਗ ਸਾਡੇ ਸਮਾਜ ਦਾ ਬੇੜਾ ਗਰਕ ਜੋ ਹੋ ਚੁੱਕਾ ਆ, ਉਹਨੂੰ ਇੱਕ ਦਰਪਣ ਰਾਹੀਂ ਦਿਖਾਉਣ, ਲੋਕ ਸੇਧ ਲੈਣ। ਧੰਨਵਾਦ ਵੀਰੋ, ਧੰਨਵਾਦ।